ਮੇਰੇ ਸਤਿਕਾਰਯੋਗ ਆਗੂ ਸਾਥੀਆਂ ਨੂੰ ਜੈ ਭੀਮ, ਸਤਿ ਸ਼੍ਰੀ ਅਕਾਲ, ਨਮਸਕਾਰ। ਨੇੜੇ ਆ। ਅੱਜ ਲਗਭਗ ਕਿਸਾਨਾਂ ਦੀ ਧੁੰਦ ਫੈਲਾਈ ਦੇ ਕਾਰਨ ਮੁੱਠੀ ਕੁ ਭਰ ਲੋਕ ਇਕੱਠੇ ਹੋਏ ਆ, ਜਿਸ ਵਿੱਚ ਅਸੀਂ ਅੱਜ APO ਸਾਹਿਬ ਨੂੰ ਮਿਲ ਕੇ ਆਏ ਆ। ਸਾਡੇ ਪਿੰਡਾਂ ਦੇ ਵਿੱਚ ਕੰਮ ਚੱਲਦਾ ਪਿਆ। ਜਦੋਂ ਮਜ਼ਦੂਰ ਕੰਮ ਮੰਗਦੇ ਆ ਤੇ ਉਹਨਾਂ ਨੂੰ ਕਿਹਾ ਜਾਂਦਾ ਕਿ ਕੰਮ ਹੈ ਨਹੀਂਗਾ, ਲੇਕਿਨ ਕੰਮ ਹੈਗਾ, ਕੰਮ ਚੱਲਣ ਡਿਆ। ਸਭ ਤੋਂ ਪਹਿਲਾਂ ਅਸੀਂ ਕਾਹਨ ਸਿੰਘ ਵਾਲੇ ਦੀ ਰਿਪੋਰਟ ਕਰਾਂਗੇ। ਸਾਡੇ 'ਚ ਸਾਡੇ ਸਰਕਲ ਪ੍ਰਧਾਨ, ਸਾਡੀ ਛੋਟੀ ਭੈਣ, ਕੀ ਨਾਮ ਸੀਗਾ? ਜਸਪ੍ਰੀਤ ਕੌਰ ਪਹੁੰਚੇ ਆ। ਤਾਂ ਉਹਨਾਂ ਦੇ ਪਿੰਡ ਦੇ ਵਿੱਚ ਸਕੂਲ 'ਚ ਕੰਮ ਚੱਲਦਾ ਪਿਆ, ਪਰ ਅੱਜ ਅਸੀਂ ਜਦੋਂ APO ਸਾਹਿਬ ਨੂੰ ਮਿਲੇ ਆ ਤਾਂ ਉਹ ਕਹਿੰਦਾ ਜੀ ਕੰਮ ਨਹੀਂ ਚੱਲਦਾ। ਜਦੋਂ ਅਸੀਂ ਉਹਨਾਂ ਨੂੰ ਵੀਡੀਓ ਵਿਖਾਈ ਆ ਵੀ ਆਹ ਕੰਮ ਚੱਲਦਾ ਪਿਆ, ਤਾਂ ਕਹਿੰਦਾ ਉਹ ਫੋਰੈਸਟ ਵਾਲੇ ਜਿਹੜੇ ਹੈਗੇ ਆ, ਉਹ ਆਪਦਾ ਕੰਮ ਆਪੇ ਹੀ ਚਲਾ ਰਹੇ ਨੇ। ਤਾਂ ਕਿੰਨੀ ਮਨਰੇਗਾ ਦੇ ਪਾਲਿਸੀ ਮੁਤਾਬਕ ਜਿਹੜੇ ਪ੍ਰਸ਼ਾਸਨ ਦੇ ਅਧਿਕਾਰੀ ਆ, ਲਾਪਰਵਾਹੀ ਕਰਦੇ ਆ। ਉਹ ਕਹਿ ਰਹੇ ਆ ਜੀ ਜਿਹੜਾ ਮਨਰੇਗਾ ਦਾ ਕੰਮ ਫੋਰੈਸਟ ਵਾਲੇ ਆ, ਉਹ ਖੁਦ ਆਪਦਾ ਮਸਟੋਲ ਆਪ ਹੀ ਕਢਾ ਕੇ ਜਾਂਦੇ ਆ। ਪਰ ਅਸੀਂ ਪੁੱਛਣਾ ਚਾਹੁੰਦੇ ਆ ਕਿ ਮਸਟੋਲ ਜਿਹੜਾ ਹੈਗਾ BDPO ਦੇ ਦਫ਼ਤਰ ਚੋਂ ਨਿਕਲਦਾ ਤੇ BDPO ਦੀ ਡੋਂਗਲ ਵਿੱਚੋਂ ਜਿਹੜੇ ਪੈਸੇ ਨੇ ਉਹ ਜਾਂਦੇ ਆ, ਤਾਂ ਸਿਰਫ ਉਹਨਾਂ ਨਾਲ ਮਿਲੀ ਭੁਗਤ ਕਰਕੇ ਜਿਹੜੇ ਉਹਨਾਂ ਦੇ ਅਫਸਰਾਂ ਦੇ ਜਿਹੜੇ ਆਪਦੇ ਕਰਿੰਦੇ ਹੈਗੇ ਆ, ਜਿਹੜੇ ਉਹਨਾਂ ਦੇ ਪਾਲਤੂ ਹੈਗੇ ਨੇ, ਜਿਹੜੇ ਉਹਨਾਂ ਦੇ ਰਿਸ਼ਤੇਦਾਰ ਹੈਗੇ ਆ, ਪਰਿਵਾਰ ਹੈਗਾ, ਉਹਨਾਂ ਦਾ ਨਾਮ ਦੇ ਕੇ ਤੇ ਦਫ਼ਤਰ ਦੇ ਵਿੱਚੋਂ ਪੈਸੇ ਕਢਵਾ ਕੇ ਲੈ ਕੇ ਜਾਂਦੇ ਆ। ਤਾਂ 5-10% ਜਿਹੜਾ ਹੈਗਾ ਫੋਰੈਸਟ ਵਾਲੇ ਕੰਮ ਕਰਾਉਂਦੇ ਆ ਔਰ 95 ਔਰ 90% ਜਿਹੜਾ ਹੈਗਾ ਉਹ ਦਫ਼ਤਰ ਦੇ ਨਾਲ ਮਿਲੀ ਭੁਗਤ ਕਰਕੇ ਰਿਪੋਰਟਾਂ ਬਣਾ ਕੇ ਝੂਠੀਆਂ ਮਨਰੇਗਾ ਦਾ ਪੈਸਾ ਜਿਹੜਾ ਹੈਗਾ ਕੱਢਿਆ ਜਾਂਦਾ। ਤਾਂ ਇਸੇ ਤਰ੍ਹਾਂ ਹੀ ਸਾਡੀ ਕਲਪਨਾ ਜਿਹੜੀ ਹੈਗੀ ਆ ਕਿ ਮਨਰੇਗਾ ਪਾਲਿਸੀ ਜਿਹੜੀ ਹੈਗੀ ਲਾਗੂ ਹੋ ਜੇ। ਤਾਂ ਇਸੇ ਤਰ੍ਹਾਂ ਹੀ ਸਾਡੇ ਚੋਂ ਸ਼ਰੀਂਹ ਵਾਲੇ ਦੇ ਵਿੱਚੋਂ ਕੁੜੀ ਆਈ ਹੋਈ ਆ, ਕੀ ਨਾਮ ਆ ਤੇਰਾ? ਬਿੰਦਰ ਕੌਰ। ਹੁਣੇ ਹੁਣੇ ਆਪਾਂ ਇੱਕ ਮੁੰਡਾ ਆ ਕੇ ਇੱਥੇ ਖੜਾ ਸੀ, ਉਹ ਦੱਸਿਆ ਉਹਨਾਂ ਨੇ ਕੀ ਦੱਸਿਆ ਸੀਗਾ? ਝੁੱਗੀਆਂ ਤੋਂ ਆ ਕੇ ਖੜਾ ਕਿ ਸਾਡੇ ਪਿੰਡ ਦਾ ਕੰਮ ਚੱਲਦਾ, ਉਸ ਤੋਂ ਬਾਅਦ ਸ਼ਰੀਂਹ ਵਾਲਿਆਂ ਦਾ ਵੀ ਕੰਮ ਚੱਲਦਾ। ਤੇ ਤੁਹਾਡਾ ਕਿਹੜਾ ਪਿੰਡ ਆ?
ਹਾਂਜੀ।
ਤੇ ਤੇਰਾ ਕਿਹੜਾ ਪਿੰਡ ਆ?
ਸ਼ਰੀਂਹ ਵਾਲਾ।
ਸ਼ਰੀਂਹ ਵਾਲਾ। ਸ਼ਰੀਂਹ ਵਾਲਿਆਂ ਤੋਂ ਵੀ ਕੰਮ ਚੱਲਦਾ ਪਿਆ। ਉੱਥੋਂ ਇਹਨਾਂ ਦੇ ਘਰਾਂ ਦੇ ਕੋਲੋਂ ਗੱਡੀ ਲੇਬਰ ਦੀ ਜਾਂਦੀ ਆ ਕੰਮ ਕਰਨ ਲਈ ਅਤੇ ਦਿਸਦਾ ਸਾਨੂੰ ਨਰੇਗਾ ਦਾ ਕੰਮ ਚੱਲਦਾ ਤੇ ਕਹਿੰਦੇ ਜੀ ਤੁਹਾਡਾ ਕੰਮ ਜਿਹੜਾ ਹੈਗਾ ਨਹੀਂ ਚੱਲਦਾ। ਇਹ ਬਲਾਕ ਪ੍ਰਸ਼ਾਸਨ ਦੀ ਜਿਹੜੀ ਹੈਗੀ ਆ BDPO ਦੀ ਤੇ ਨਾਲ ਸਾਡੇ APO GRS ਦੀ ਮਿਲੀ ਭੁਗਤ ਹੈਗੀ ਆ, ਕੰਮ ਚੱਲਦਾ। ਇਸ ਦੇ ਸਬੰਧ ਵਿੱਚ ਜਲਦੀ ਅਸੀਂ ਵੱਡਾ ਐਕਸ਼ਨ ਲਵਾਂਗੇ। ਹੋਰ ਕੋਈ ਗੱਲ ਕਰਨੀ ਚਾਹੁੰਦਾ ਜੀ? ਤਾਂ ਮੇਰੇ ਬਾਈ ਜੱਜ ਸਿੰਘ ਜੀ, ਜੱਜ ਸਿੰਘ ਜੀ, ਤੁਸੀਂ ਥੋੜੇ ਦਿਨਾਂ ਤੋਂ ਮਨਰੇਗਾ ਦਾ ਕੰਮ ਜਿਹੜਾ ਸ਼ੁਰੂ ਕਰਨ ਲੱਗੇ ਹੋ ਕਿ ਕਿੰਨੇ ਜੌਬ ਕਾਰਡਾਂ ਦੀ ਲਿਸਟ ਸੀ ਜਿਹੜੀ ਤੁਸੀਂ ਲੈ ਕੇ ਆਏ ਸੀਗੇ?
ਲਗਭਗ 18 ਦੇ ਕਰੀਬ।
18 ਬੰਦਿਆਂ ਦੇ ਉੱਤੇ ਮੌਜੂਦਾ ਸਰਪੰਚ ਦੀ ਨਵੇਂ ਦੀ ਮੋਹਰ ਲੱਗੀ ਹੋਈ।
ਹਾਂਜੀ, ਹਾਂਜੀ।
ਤੇ ਤੁਹਾਨੂੰ ਕੀ ਕਿਹਾ ਗਿਆ ਸੀਗਾ?
ਕਹਿ ਰਹੇ ਨੇ 19 ਤੋਂ ਬਾਅਦ ਕਰਾਂਗੇ।
19 ਤਰੀਕ ਤੋਂ ਬਾਅਦ ਚ ਜਿਹੜੇ ਹੈਗੇ ਆ ਜੌਬ ਕਾਰਡ, ਉਹ ਬਾਅਦ ਚ ਬਣਵਾਵਾਂਗੇ। ਅਸੀਂ ਇਹ ਵੇਖੋ ਕਿ ਫਿਰ ਇੱਕ ਜ਼ਿਕਰ ਕਰਦੇ ਹਾਂ ਕਿ ਨਰੇਗਾ ਪਾਲਿਸੀ ਦੇ ਮੁਤਾਬਕ ਇੱਕ ਵੈਰੀਫਾਈ ਕਰਨਾ ਹੁੰਦਾ ਹੈ, ਚਾਹੇ ਉਹ ਨੰਬਰਦਾਰ ਵੀ ਕਰ ਸਕਦਾ, ਚਾਹੇ ਪੰਚਾਇਤ ਮੈਂਬਰ ਵੀ ਕਰ ਸਕਦਾ, ਚਾਹੇ ਉਹ ਸਰਪੰਚ ਵੀ ਕਰ ਸਕਦਾ। ਜਿਹੜੇ ਜੌਬ ਕਾਰਡ ਨਵੇਂ ਬਣਨੀ, ਆਇਡੈਂਟੀਫਾਈ ਕੀਤੇ ਹੋਏ ਸਰਪੰਚ ਦੀ ਮੋਹਰ ਲੱਗੀ ਕਿ ਬੰਦਾ ਮੌਜੂਦ ਆ, ਤਾਂ ਉਹਨਾਂ ਦੇ ਜਿਹੜੇ ਹੈਗੇ ਜੌਬ ਕਾਰਡ ਬਣਾਏ ਜਾਣ। ਤਾਂ ਉਹ ਆਇਡੈਂਟੀਫਾਈ ਔਰ ਸਰਪੰਚ ਦੀ ਮੌਜੂਦਾ ਨਵੇਂ ਦੀ ਮੋਹਰ ਲੱਗੀ ਹੋਣ ਦੇ ਬਾਵਜੂਦ ਵੀ ਦਫ਼ਤਰ ਚੋਂ ਮੋੜਿਆ ਜਾਂਦਾ ਹੈ ਕਿ ਅਸੀਂ 19 ਤਰੀਕ ਤੋਂ ਬਾਅਦ 'ਚ ਹੀ ਜੋਬ ਕਾਰਡਾਂ ਦੀ ਜਿਹੜੀ ਲਿਸਟ ਹੈਗੀ ਉਹ ਲਵਾਂਗੇ। ਤਾਂ ਬੜੀ ਮਨਰੇਗਾ ਦੇ ਵਿੱਚ ਲੁੱਟ ਹੋ ਰਹੀ ਆ। ਸਾਡੇ ਚੋਂ ਸਾਬਕਾ ਪੰਚਾਇਤ ਮੈਂਬਰ ਤੇ ਸਾਡੇ ਸਾਬਕਾ ਜ਼ਿਲ੍ਹਾ ਤਹਿਸੀਲ ਪ੍ਰਧਾਨ ਜਿਹੜੇ ਹੈਗੇ ਆ, ਰੰਗਾ ਸਿੰਘ ਜੀ ਹੈਗੇ ਆ ਨਿਦਾਨੇ ਚੋਂ, ਕੁਝ ਗੱਲ ਕਰਨੀ ਚਾਹੁੰਦੇ ਜੀ ਤੁਸੀਂ? ਹਾਂਜੀ, ਮਾੜਾ ਜਿਹਾ ਛੱਡੋ ਹੁਕਮ, ਕੀ ਕਹਿਣਾ ਚਾਹੁੰਦੇ ਹੋ?
ਅੱਜ ਬਲਾਕ ਗੁਰੂ ਹਰਸਹਾਏ, ਤਹਿਸੀਲ ਗੁਰੂ ਹਰਸਹਾਏ ਦੇ ਵਿੱਚ ਪਹੁੰਚੇ ਮਨਰੇਗਾ ਮਜ਼ਦੂਰ ਅਤੇ ਉਹਨਾਂ ਦੇ ਫਿਰੋਜ਼ਪੁਰ ਤੋਂ ਆਏ ਪ੍ਰਧਾਨ ਬੱਗਾ ਸਿੰਘ ਜੀ, ਸਾਰਿਆਂ ਨੂੰ ਜੀ ਆਇਆਂ, ਸਭ ਨੂੰ ਜੈ ਭੀਮ, ਜੈ ਭਾਰਤ।
ਇੱਥੇ ਕਰ।
ਤਾਂ ਮੈਂ ਤਾਂ ਬਹੁਤੀਆਂ ਗੱਲਾਂ ਨਹੀਂ ਕਰਦਾ, ਪਰ ਨਵੀਆਂ ਬਣੀਆਂ ਪੰਚਾਇਤਾਂ ਤੇ ਨਵੀਂ ਬਣੀ ਸਰਕਾਰ, ਉਹਨਾਂ ਨੂੰ ਬੇਨਤੀ ਇਹ ਕਰਾਂਗੇ ਕਿ ਪਹਿਲਾਂ ਵੀ ਲੁੱਟ ਖਸੁੱਟ ਹੋ ਰਹੀ ਸੀ, ਹੁਣ ਵੀ ਓਨੀ ਜ਼ਿਆਦਾ, ਉਸ ਤੋਂ ਜ਼ਿਆਦਾ ਲੁੱਟ ਖਸੁੱਟ ਹੋ ਰਹੀ ਹੈ। ਔਰ ਇਹ ਸਹੀ ਢੰਗ ਨਾਲ ਜਿਹੜਾ ਮਨਰੇਗਾ ਦਾ ਕੰਮ ਚਲਾਇਆ ਜਾਵੇ, ਕਿਉਂਕਿ ਜਿਹੜੇ ਪੇਂਡੂ ਗਰੀਬ ਮਜ਼ਦੂਰ ਨੇ, ਉਹਨਾਂ ਕੋਲ ਕੰਮ ਹੈ ਨਹੀਂ, ਪੱਕਾ ਰੁਜ਼ਗਾਰ ਕੋਈ ਨਹੀਂ। ਇੱਕ ਇਹ ਸਿਰਫ ਜਿਹੜਾ 2004 ਦੇ ਵਿੱਚ ਸਰਕਾਰ ਤੋਂ ਗਰੀਬਾਂ ਨੇ ਮੰਗ ਕਰਕੇ ਇਹ ਰੁਜ਼ਗਾਰ ਮੰਗਿਆ ਸੀ, ਉਹ ਰੁਜ਼ਗਾਰ ਹੀ ਮਿਲਿਆ ਹੈ। ਤੇ ਜਿਹੜਾ ਇਹਨੂੰ ਅਗਾਂਹ ਸਹੀ ਢੰਗ ਨਾਲ ਚਲਾਇਆ ਨਹੀਂ ਜਾ ਰਿਹਾ। ਸਰਪੰਚ ਆਪਦੀ ਮਰਜ਼ੀ ਕੀਤੀ ਜਾਂਦੇ ਨੇ ਔਰ ਦਫ਼ਤਰ ਵਾਲੇ ਜਿਹੜੇ ਮੁਲਾਜ਼ਮ ਨੇ ਉਹ ਆਪਦੀ ਮਰਜ਼ੀ ਕੀਤੀ ਜਾਂਦੇ ਨੇ। ਅਸੀਂ ਇਹ ਬੇਨਤੀ ਕਰਾਂਗੇ ਕਿ ਸਹੀ ਢੰਗ ਨਾਲ ਜਿਹੜਾ ਇਹ ਸਿਸਟਮ ਚਲਾਇਆ ਜਾਵੇ, ਮਨਰੇਗਾ ਦਾ ਕੰਮ ਚਲਾਇਆ ਜਾਵੇ, ਕਿਉਂਕਿ ਗਰੀਬ ਤਾਂ ਪਹਿਲਾਂ ਹੀ ਮਜ਼ਦੂਰ ਮਰਿਆ ਪਿਆ, ਉਹਨੂੰ ਤਾਂ ਅੱਗੇ ਜਿਹੜਾ ਝੋਨਾ ਮਿਲ ਜਾਂਦਾ ਸੀ ਵੱਢਣ ਵਾਸਤੇ, ਉਹ ਨਹੀਂ ਹੁਣ ਵਢੀਂਦਾ। ਜੇ ਕਣਕ ਹੈ ਤਾਂ ਉਹ ਨਹੀਂ ਵਢੀਂਦੀ। ਕੋਈ ਰੁਜ਼ਗਾਰ ਨਹੀਂ ਹੈਗਾ ਪਿੰਡਾਂ ਦੇ ਵਿੱਚ। ਜੇ ਦਿਹਾੜੀਦਾਰ ਹੈ ਤੇ ਦਿਹਾੜੀ ਜਿਹੜੀ ਹੈ ਉਹ ਠੇਕੇਦਾਰ ਆਪਦੇ ਬੰਦੇ ਲਾ ਲੈਂਦੇ ਨੇ। ਤਾਂ ਦੱਸੋ ਮਜ਼ਦੂਰ ਜਾਵੇ ਕਿਸ ਪਾਸੇ? ਇਸ ਵਾਸਤੇ ਅਸੀਂ ਬੇਨਤੀ ਕਰਾਂਗੇ ਕਿ ਸਹੀ ਢੰਗ ਨਾਲ ਮਨਰੇਗਾ ਦਾ ਕੰਮ ਚਲਾਇਆ ਜਾਵੇ ਔਰ ਇਹ ਲੁੱਟ ਖਸੁੱਟ ਜਿਹੜੀ ਹੈ ਇਹ ਬੰਦ ਕੀਤੀ ਜਾਵੇ। ਸਭ ਨੂੰ ਜੈ ਭੀਮ, ਜੈ ਭਾਰਤ।
ਥੋੜੀ ਜਿਹੀ ਰਿਪੋਰਟ ਰਹਿ ਗਈ ਸੀ ਸਾਡੀ ਕਿ ਸਾਡੇ ਕੀ ਨਾਮ ਦੱਸਿਆ ਸੀ, ਰਮਨ ਕੁਮਾਰ, ਪਿੰਡ ਬੂਰਾਂ ਵਾਲੇ ਤੋਂ ਆਏ ਹੋਏ ਆ। ਸਾਡੀ ਕੁੜੀ ਬੰਦੀ ਵਾਲੇ ਤੋਂ, ਉਹ ਥੋੜਾ ਜਿਹਾ ਲੇਟ ਆ। ਧੁੰਦ ਕਾਰਨ ਕਿਸਾਨਾਂ ਨੇ ਇੱਕ ਧੁੰਦ ਛੱਡੀ ਹੋਈ ਆ। ਧੁੰਦ ਵੀ ਦੋ ਤਰ੍ਹਾਂ ਦੀ ਹੋ ਗਈ ਜੀ, ਇੱਕ ਤਾਂ ਹੁੰਦੀ ਪਰਮਾਤਮਾ ਦੀ ਧੁੰਦ ਆ, ਜਦੋਂ ਜ਼ਮੀਨ ਨੂੰ ਪਾਣੀ ਲੱਗਦਾ ਤੇ ਉਹਦੀ ਇੱਕ ਭਾਫ ਬਣ ਕੇ ਜਾਂਦੀ ਆ ਤੇ ਉੱਪਰੋਂ ਜਦੋਂ ਬੱਦਲਾਂ ਤੇ ਜਾਂਦੀ ਹੈ ਤੇ ਧੁੰਦ ਬਣ ਜਾਂਦੀ ਆ। ਇੱਕ ਹੁਣ ਕਿਸਾਨਾਂ ਨੇ ਧੁੰਦ ਆਪਣੀ ਬਣਾਈ ਹੋਈ ਆ ਕਿ ਧੂੰਆਂ ਲਾ ਦਿੰਦੇ ਆ, ਉਹਦੀ ਸਲਾਬ ਹੁੰਦੀ ਆ ਉਤੋਂ ਤਰੇਲ ਦੀ ਤੇ ਧੂੰਆਂ ਧੁਖਦਾ ਰਹਿੰਦਾ। ਉਹ ਪੂਰੇ ਸਾਡੇ ਜਿਹੜੇ ਬਜ਼ੁਰਗ ਹੈਗੇ ਆ ਉਹਨਾਂ ਨੂੰ ਨੁਕਸਾਨ ਕਰਦੀ ਆ, ਪਸ਼ੂਆਂ ਨੂੰ ਤੇ ਪੰਛੀਆਂ ਨੂੰ ਜਿਹੜੀ ਧੁੰਦ ਹੈਗੀ ਆ ਉਹ ਖਰਾਬ ਕਰਦੀ ਆ। ਤੇ ਕਿਸਾਨਾਂ ਤੇ ਸਰਕਾਰ ਨੇ ਬਹੁਤ ਵੱਡਾ ਐਕਸ਼ਨ ਲਿਆ ਹੋਇਆ ਤੇ ਜਿਹੜੇ ਆ ਕਰਿੰਦੇ ਆ ਥੱਲੇ ਮੁਲਾਜ਼ਮ, ਉਹ ਕਿਸਾਨਾਂ ਨਾਲ ਮਿਲੀ ਭੁਗਤ ਕਰਕੇ ਜਿਹੜਾ ਧੂੰਆਂ ਪ੍ਰਦੂਸ਼ਣ ਜਿਹੜਾ ਹੈਗਾ ਫੈਲਾ ਰਹੇ ਨੇ ਤੇ ਵਾਤਾਵਰਨ ਨੂੰ ਖਰਾਬ ਕਰ ਰਹੇ ਨੇ। ਸਾਡੇ ਚੋਂ ਪਿੰਡ ਮੋਰਾਂ ਵਾਲੀ ਤੋਂ ਮੁੰਡਾ ਆਇਆ ਹੋਇਆ, ਕੀ ਨਾਮ ਦੱਸਿਆ? ਰਮਨ ਕੁਮਾਰ ਜੀ। ਇਹਨਾਂ ਦਾ ਬਹੁਤ ਪੁਰਾਣਾ ਕੰਮ ਆ, ਲਗਭਗ 6 ਮਹੀਨੇ ਤੋਂ ਕੰਮ ਨਹੀਂ ਦਿੱਤਾ ਗਿਆ। ਉਸ ਵਾਸਤੇ ਵੀ APO ਜਿਹੜਾ ਹੈਗਾ ਹੈ ਉਹ ਪੂਰੀ ਆਪਣੀ ਜ਼ਿੰਮੇਵਾਰੀ ਦੇ ਨਾਲ ਕਾਰਵਾਈ ਨਹੀਂ ਸੁਣ ਰਿਹਾ, ਗੱਲਬਾਤ ਸੁਣ ਰਿਹਾ। ਇਸ ਦੇ ਸੰਬੰਧ ਵਿੱਚ ਸਾਡੀ ਇੱਕ ਮਨਜੀਤ ਕੌਰ ਪਿੰਡ ਬੰਦੀ ਵਾਲੇ ਤੋਂ ਉਹ ਵੀ ਪਹੁੰਚ ਰਹੀ ਆ। ਤਾਂ ਇਸ ਲਈ ਮੈਂ ਸਾਰੇ ਸਾਥੀਆਂ ਨੂੰ, ਆਗੂ ਸਾਥੀਆਂ ਨੂੰ ਬੇਨਤੀ ਕਰੂੰਗਾ ਕਿ 16 ਤਰੀਕ ਸ਼ਨੀਵਾਰ ਸਾਰਾਗੜ੍ਹੀ ਗੁਰਦੁਆਰੇ 'ਚ ਮੀਟਿੰਗ ਹੈਗੀ ਆ। ਜਿੰਨੇ ਵੀ ਆਗੂ ਸਾਥੀ ਹੈਗੇ ਪਹੁੰਚੋ। ਉੱਥੇ ਪਹੁੰਚ ਕੇ ਆਪਾਂ ਆਪਣਾ ਡਿਸੀਜਨ ਲੈਣਾ, ਆਪਣੀ ਮਨਰੇਗਾ ਨੂੰ ਲਾਗੂ ਕਰਾਉਣਾ। ਇਹ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਆ ਕਿ ਆਪਣੀ ਮਨਰੇਗਾ ਕਿਵੇਂ ਲਾਗੂ ਹੋ ਸਕੀਏ। ਤਾਂ ਹੱਥ ਜੋੜ ਕੇ ਬੇਨਤੀ ਹੈ ਸਾਰਿਆਂ ਨੂੰ, ਫੋਨ ਲਾ ਕੇ ਲਗਭਗ 16 ਤਰੀਕ ਸ਼ਨੀਵਾਰ ਟਾਈਮ ਜਗ੍ਹਾ ਜਿਹੜੀ ਹੈਗੀ ਆ ਉਹ ਦੋ ਜਗ੍ਹਾ ਤੇ ਦੱਸਾਂਗੇ ਤੇ ਟਾਈਮ ਹੈਗਾ ਕੋਈ ਲਗਭਗ 10:30 ਤੋਂ ਲੈ ਕੇ 11 ਵਜੇ ਤੱਕ ਜਿਹੜੇ ਲੋਕ ਕੰਮ ਤੇ ਲੇਬਰ ਲਾ ਕੇ, ਹਾਜ਼ਰੀ ਲਾ ਕੇ ਪਹੁੰਚ ਸਕਦੇ ਆ। ਤਾਂ ਟਾਈਮ ਜਿਹੜਾ ਜਗ੍ਹਾ ਦੂਰ ਤਾਂ ਦੱਸੀ ਗਈ ਕਿ ਜੇ ਮੌਸਮ ਖਰਾਬ ਹੋਇਆ, ਤਰੇਲ ਹੋਈ ਤਾਂ ਬੈਠਣ ਦੇ ਵਿੱਚ ਦਿੱਕਤ ਆਏਗੀ, ਕੱਪੜੇ ਗਿੱਲੇ ਹੋ ਸਕਦੇ ਆ। ਤਾਂ ਉੱਥੇ DC ਦਫ਼ਤਰ ਦੇ ਨਾਲ ਇੱਕ ਵਾਹਵਾ ਉੱਚਾ ਜਿਹਾ ਮੰਗ ਪੱਤਰ, ਉੱਚਾ ਜਿਹਾ ਜਿਹੜਾ ਹੈਗਾ ਇੱਕ ਵਾਲਮੀਕ ਮੰਦਿਰ ਹੈਗਾ, ਉੱਥੇ ਬਹੁਤ ਸਾਰੇ ਆਗੂ ਪਹਿਲੋਂ ਮੀਟਿੰਗ ਕਰਦੇ ਰਹੇ ਆ। ਉੱਥੇ ਪਹੁੰਚਣ ਦੀ ਕਿਰਪਾ ਕਰੋ ਤੇ ਜ਼ਿੰਮੇਵਾਰੀ ਦੇ ਨਾਲ ਆਗੂਆਂ ਨੂੰ ਆਪੋ ਆਪਣੇ ਬਲਾਕਾਂ ਦੇ ਵਿੱਚ ਸੱਦਾ ਲਾਓ। ਇੰਨਾ ਕਹਿੰਦਿਆਂ ਹੋਇਆ ਸਭ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ।